ਤੇ ਉਧਰ ਇਸ ਵੇਲੇ diljit dosanjh ਦੇ ਵੱਲੋਂ ਇੱਕ ਵੱਡੀ ਅਪੀਲ ਕਰ ਦਿੱਤੀ ਗਈ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਤੇ ਆਮ ਲੋਕਾਂ ਲਈ ਵੀ। ਪੰਜਾਬ 'ਚ ਹੜ੍ਹਾਂ ਨੂੰ ਲੈ ਕੇ diljit dosanjh ਦੇ ਵੱਲੋਂ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ diljit dosanjh ਨੇ ਕਿਹਾ ਹੈ ਕਿ ਪੰਜਾਬ ਇਸ ਵੇਲੇ ਬਹੁਤ ਮਾੜੇ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ ਹੈ, ਕਾਫੀ ਖਰਾਬ ਹਾਲਾਤ ਨੇ ਪੰਜਾਬ ਦੇ, ਲੋਕਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਘਰ ਵਹਿ ਚੁੱਕੇ ਨੇ।
मैं करूंगा ताकि
ਇਸ ਦੇ ਨਾਲ ਹੀ diljit dosanjh ਨੇ ਕਿਹਾ ਕਿ ਪੰਜਾਬ ਜ਼ਖਮੀ ਹੈ ਪਰ ਹਾਰਿਆ ਨਹੀਂ, ਅਸੀਂ ਪੀੜਤਾਂ ਦੇ ਨਾਲ ਖੜੇ ਹਾਂ। ਪੰਜਾਬ ਨੇ ਸਾਨੂੰ ਗੋਦ ਲਿਆ ਤੇ ਅਸੀਂ ਪੰਜਾਬ ਦੀ ਗੋਦ 'ਚ ਹੀ ਮਰਨਾ ਹੈ। ਪੀੜਤਾਂ ਦੀ ਦੁਬਾਰਾ ਜ਼ਿੰਦਗੀ ਸ਼ੁਰੂ ਕਰਨ ਦੇ ਵਿੱਚ ਮਦਦ ਕਰਾਂਗੇ। diljit dosanjh ਨੇ ਕਿਹਾ ਕਿ ਪੰਜਾਬ ਦੇ ਯੂਥ ਨੇ ਖੁਦ ਅੱਗੇ ਆ ਕੇ ਮਦਦ ਕੀਤੀ ਹੈ। diljit dosanjh ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਗੱਲ ਰਾਸ਼ਨ ਤੱਕ ਨਹੀਂ ਹੈ, ਜਦੋਂ ਤੱਕ ਲੋਕ ਦੁਬਾਰਾ ਤੋਂ ਆਪਣੀ ਜ਼ਿੰਦਗੀ ਉਸੇ ਤਰ੍ਹਾਂ ਸ਼ੁਰੂ ਨਹੀਂ ਕਰਦੇ ਉਦੋਂ ਤੱਕ ਅਸੀਂ ਮਦਦ ਕਰਾਂਗੇ।
सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु गाय भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल एन जी ओज़ हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब पंजाब की हेल्प करने के लिए तैयार हैं, वो सब आगे आना चाहते हैं। ये जो मुसीबत है, हम इससे निकल जाएंगे। पंजाब पे हमेशा मुसीबत आई है। ऐसा होता है ना कि कई कोई चीज़ जो बहुत प्यारी होती है उस पर हमेशा उसको नज़र लग जाती है, तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस चीज़ इस मुसीबत से बाहर आ जाएं और एक एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਅੱਗੇ ਵਧਦੇ ਹਾਂ, ਖਬਰ ਫਾਜ਼ਿਲਕਾ ਤੋਂ ਹੈ, ਜਿੱਥੋਂ ਦੇ ਪਿੰਡ ਦੋਨਾ ਨਾਨਕਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਸੁਰੱਖਿਅਤ ਥਾਵਾਂ ਵੱਲ ਲਿਜਾਏ ਗਏ ਨੇ। ਪਿੰਡ ਵਾਸੀਆਂ ਨੇ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਹੈ। ਦਰਅਸਲ ਪਾਣੀ ਦੇ ਵਿੱਚ ਘਿਰੇ ਹੋਏ ਨੇ ਬਹੁਤ ਸਾਰੇ ਪਿੰਡ, ਬਹੁਤ ਸਾਰੇ ਗੁਰਦੁਆਰਾ ਸਾਹਿਬ ਅਤੇ ਇਸ ਕਰਕੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਵਨ ਸਰੂਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਨੂੰ ਪੂਰੀ ਮਰਿਆਦਾ ਦੇ ਨਾਲ ਇਸ ਵੇਲੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਨਪਿੰਦਰ ਸਿੰਘ ਬਰਾੜ ਇਸ ਵੇਲੇ ਮੇਰੇ ਸਹਿਯੋਗੀ ਲਾਈਵ ਜੁੜੇ ਨੇ। ਨਪਿੰਦਰ, ਕੀ ਕੁਝ ਅਪਡੇਟ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ, ਬਹੁਤ ਸਾਰੇ ਗੁਰੂ ਘਰ, ਬਹੁਤ ਸਾਰੇ ਪਿੰਡ ਇਸ ਵੇਲੇ ਪਾਣੀ ਦੀ ਲਪੇਟ ਦੇ ਵਿੱਚ ਨੇ ਤੇ ਸੁਰੱਖਿਅਤ ਥਾਵਾਂ ਤੇ ਉਹਨਾਂ ਨੂੰ ਪੂਰੀ ਮਰਿਆਦਾ ਦੇ ਨਾਲ ਲਿਜਾਇਆ ਜਾ ਰਿਹਾ ਹੈ।
ਜੀ ਬਿਲਕੁਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਬੇੜੇ ਦੇ ਵਿੱਚ ਅਸੀਂ ਸਵਾਰ ਹਾਂ ਜੀ। ਤਾਂ ਵਾਹਿਗੁਰੂ ਜੀ ਦੀ ਬਖਸ਼ਿਸ਼ ਸਦਕਾ ਇਹ ਦੋਨਾਂ ਨਾਨਕਾ ਪਿੰਡ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਪਾਣੀ ਪਹਿਲਾਂ ਠੀਕ ਠੀਕ ਸੀਗਾ, ਤਾਂ ਉਦੋਂ ਤੱਕ ਸੰਗਤ ਨੇ ਕੋਸ਼ਿਸ਼ ਕੀਤੀ ਕਿ ਗੁਰੂ ਸਾਹਿਬ ਦਾ ਓਟ ਆਸਰਾ ਸਾਡੇ ਸਿਰ ਤੇ ਪਿੰਡ 'ਚ ਬਣਿਆ ਰਵੇ। ਹਾਲਾਂਕਿ ਗੁਰੂ ਸਾਹਿਬ ਤਾਂ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਨੇ, ਪਰ ਪਿੰਡ ਦੀਆਂ ਸੰਗਤਾਂ ਨੂੰ ਸੀ ਕਿ ਗੁਰੂ ਸਾਹਿਬ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਵਿਰਾਜਮਾਨ ਰਹਿਣ। ਪਰ ਜਦੋਂ ਹੁਣ ਪਾਣੀ ਦਾ ਪੱਧਰ ਜ਼ਿਆਦਾ ਵੱਧ ਗਿਆ ਤਾਂ ਐਸੇ ਹਾਲਾਤਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਗੁਰੂ ਸਾਹਿਬ ਜੀ ਨੂੰ ਇੱਥੋਂ ਹੁਣ ਰੈਸਕਿਊ ਕਰਕੇ ਲਿਜਾਣਾ ਪੈ ਰਿਹਾ, ਕਿਉਂਕਿ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਇਹ ਸਾਰੇ ਇੱਧਰ ਜਿਹੜੇ ਆਪਰੇਸ਼ਨ ਚੱਲ ਰਹੇ ਨੇ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਤਾਂ ਦੇਖੋ ਪੂਰੀ ਮਰਿਆਦਾ ਦੇ ਨਾਲ ਦੋ ਕਿਸ਼ਤੀਆਂ ਚੱਲ ਰਹੀਆਂ ਨੇ, ਇੱਕ ਕਿਸ਼ਤੀ ਨਾਲ ਚੱਲ ਰਹੀ ਹੈ ਸੰਗਤ ਜਿਹਦੇ ਵਿੱਚ ਮੌਜੂਦ ਹੈ, ਦੂਜੀ ਕਿਸ਼ਤੀ ਦੇ ਵਿੱਚ ਗੁਰਦੁਆਰਾ ਸ਼੍ਰੀ ਬੜੂ ਸਾਹਿਬ ਦੇ ਬਾਬਾ ਜੀ ਔਰ ਉਹਨਾਂ ਦੇ ਨਾਲ ਬਾਕੀ ਸੇਵਾਦਾਰ। ਔਰ ਵਾਹਿਗੁਰੂ ਨੇ ਸਾਡੇ ਤੇ ਬਖਸ਼ਿਸ਼ ਕਰੀ, ਸਾਨੂੰ ਸੇਵਾ ਦਿੱਤੀ ਕਿ ਅਸੀਂ ਗੁਰੂ ਸਾਹਿਬ ਦੇ ਨਾਲ ਇਸ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਅਸੀਂ ਨਾਲ ਜਾ ਸਕੇ ਵਾਹਿਗੁਰੂ ਜੀ ਦੀ ਕਿਰਪਾ ਸਦਕਾ। ਤਾਂ ਦੋ ਬੀੜਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਤਾਂ ਦੋ ਸਰੂਪ ਨੇ ਗੁਰੂ ਸਾਹਿਬ ਦੇ, ਦੋਨੋਂ ਸਰੂਪ ਬੜੀ ਮਰਿਆਦਾ ਦੇ ਨਾਲ ਘੜਿਆਲ ਵੱਜ ਰਿਹਾ, ਚੌਰ ਸਾਹਿਬ ਚਲਾਏ ਜਾ ਰਹੇ ਹੈ, ਸੰਗਤ ਨਾਲ ਹੈ, ਪਿੱਛੇ ਇੱਕ ਬੋਟ ਚੱਲ ਰਹੀ ਹੈ, ਇੱਕ ਬੋਟ ਅੱਗੇ ਚੱਲ ਰਹੀ ਹੈ। ਤਾਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਜਿਹੜੀ ਉਹਦੇ ਸਦਕਾ ਪੂਰੀ ਮਰਿਆਦਾ ਦੇ ਨਾਲ ਗੁਰੂ ਸਾਹਿਬ ਨੂੰ ਲਿਜਾਇਆ ਜਾ ਰਿਹਾ। ਤਾਂ ਆਸ-ਪਾਸ ਪਾਣੀ ਹੀ ਪਾਣੀ ਹੈ, ਤਾਂ ਜਿੱਧਰ ਵੀ ਨਜ਼ਰ ਮਾਰੋਗੇ ਤੁਸੀਂ ਤੁਹਾਨੂੰ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ। ਪਰ ਯਕੀਨ ਮੰਨਿਓ, ਜਦੋਂ ਸ਼ਰਧਾ, ਆਸਥਾ ਤੇ ਵਾਹਿਗੁਰੂ ਦੇ ਓਟ ਆਸਰੇ ਦੀ ਗੱਲ ਆਉਂਦੀ ਹੈ ਤਾਂ ਉਦੋਂ ਇਹ ਸਾਰੀਆਂ ਚੀਜ਼ਾਂ ਸੰਭਵ ਨਜ਼ਰ ਆਉਂਦੀਆਂ। ਉਹ ਦੇਖੋ ਸਾਹਮਣੇ ਦੋ ਬੰਦੇ ਪਾਣੀ ਦੇ ਵਿੱਚ, ਪਾਣੀ ਦਾ ਪੱਧਰ ਦੇਖੋ ਕਿ ਕਿੰਨਾ ਜ਼ਿਆਦਾ ਪਾਣੀ ਗਹਿਰਾ ਹੋਵੇਗਾ। ਤੁਸੀਂ ਇਹਨਾਂ ਹਾਲਾਤਾਂ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ। ਤੁਸੀਂ ਆਹ ਦੋ ਲੋਕਾਂ ਵੱਲ ਨਜ਼ਰ ਮਾਰ ਲਓ ਕਿ ਕਿੰਨਾ ਡੂੰਘਾ ਪਾਣੀ ਹੋਵੇਗਾ। ਇਹ ਟਿਊਬ ਦੇ ਸਹਾਰੇ ਇਸ ਪਾਣੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਟਿਊਬ ਇਹਨਾਂ ਦੇ ਕੋਲੇ ਔਰ ਇੰਨਾ ਇੰਨਾ ਪਾਣੀ ਜਿਹੜਾ ਇਸ ਵੇਲੇ ਇੱਥੇ ਵਗ ਰਿਹਾ, ਹਰ ਪਾਸੇ ਪਾਣੀ ਪਾਣੀ ਹੈ, ਪਰ ਇੱਕ ਟਿਊਬ ਦਾ ਸਹਾਰਾ ਲੈ ਕੇ ਇਹ ਦੋ ਵਿਅਕਤੀ ਇੱਥੋਂ ਜਾ ਰਹੇ ਨੇ। ਔਰ ਇੱਧਰ ਗੁਰੂ ਸਾਹਿਬ ਦੀ ਜਿਹੜੀ ਬੀੜ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਥੋਂ ਲਿਜਾਇਆ ਜਾ ਰਿਹਾ ਸੁਰੱਖਿਅਤ ਥਾਂ ਦੇ ਲਈ ਦੂਸਰੇ ਗੁਰੂ ਘਰ ਦੇ ਵਿੱਚ। ਦੋਨਾਂ ਨਾਨਕਾ ਪਿੰਡ ਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆ ਜਿਹੜੇ ਉਹ ਵਿਰਾਜਮਾਨ ਸਨ, ਜਿੱਥੋਂ ਮਰਿਆਦਾ ਦੇ ਨਾਲ ਲਿਆਂਦਾ ਗਿਆ।
ਔਰ ਇੱਕ ਹੋਰ ਦੇਖੋ ਤੁਸੀਂ, ਦੂਜੀ ਕਿਸ਼ਤੀ ਨਾਲ ਕਿਉਂ ਰੱਖੀ ਗਈ ਆ, ਮਰਿਆਦਾ ਭੰਗ ਨਾ ਹੋਵੇ। ਰਸਤੇ ਦੇ ਵਿੱਚ ਪਹਿਲਾਂ ਬੜੀਆਂ ਦਿੱਕਤਾਂ ਆਈਆਂ ਔਰ ਹੁਣ ਜਦੋਂ ਕਿਸ਼ਤੀ ਆ ਰਹੀ ਸੀ ਤਾਂ ਕਿਉਂਕਿ ਬਹੁਤ ਜ਼ਿਆਦਾ ਚੱਲਦੀਆਂ ਕਿਸ਼ਤੀਆਂ, ਤਾਂ ਅਚਾਨਕ ਤੇਲ ਖਤਮ ਹੋ ਜਾਂਦਾ। ਤੁਰੰਤ ਦੂਜੀ ਕਿਸ਼ਤੀ ਵਾਲੇ ਜਿਹੜੇ ਸੇਵਾਦਾਰ ਨੇ ਉਹ ਕਿਸ਼ਤੀ ਨੇੜੇ ਲੈ ਕੇ ਆਉਂਦੇ ਨੇ ਔਰ ਜਿਹੜਾ ਇੱਕ ਪਿੱਛੇ ਸੇਵਾਦਾਰ ਬੈਠਾ ਉਹ ਬੋਤਲ ਨੂੰ ਆਪਦੇ ਦੰਦਾਂ ਨਾਲ ਵੱਢਦਾ ਤੇ ਉਹਦੀ ਪੀਕ ਬਣਾਉਂਦਾ, ਤੇ ਗੁਰੂ ਸਾਹਿਬ ਦੇ ਓਟ ਆਸਰੇ ਨਾਲ ਇਸ ਬੋਟ ਦੇ ਵਿੱਚ ਫਿਰ ਤੋਂ ਤੇਲ ਪਾਇਆ ਜਾਂਦਾ ਦੂਜੀ ਕਿਸ਼ਤੀ ਚੋਂ ਕੱਢ ਕੇ, ਔਰ ਫਿਰ ਫਿਰ ਤੋਂ ਅਗਲਾ ਸਫ਼ਰ ਜਿਹੜਾ ਸ਼ੁਰੂ ਹੁੰਦਾ। ਕਿਉਂਕਿ ਮਹਿਜ਼ ਪੰਜ ਮਿੰਟ ਦਾ ਰਸਤਾ ਜਿਹੜਾ ਉਹ ਕਈ ਕਈ ਘੰਟੇ ਲੱਗ ਜਾਂਦੇ ਆ, ਘੰਟਾ ਘੰਟਾ ਡੇਢ ਡੇਢ ਘੰਟਾ ਤਾਂ ਨਾਰਮਲੀ ਲੱਗ ਜਾਂਦਾ ਜੇ ਪੰਜ ਮਿੰਟ ਦਾ ਸਫ਼ਰ ਹੈ, ਕਿਉਂਕਿ ਸੜਕ ਦੇ ਰਾਹੀਂ ਪੰਜ ਮਿੰਟ ਦੇ ਵਿੱਚ ਤੁਸੀਂ ਪਹੁੰਚ ਜਾਂਦੇ ਆ। ਤੇ ਪਰ ਜਦੋਂ ਤੁਸੀਂ ਇਸ ਕਿਸ਼ਤੀ ਨਾਲ ਹੀ ਕਿਸ਼ਤੀ ਰਾਹੀਂ ਵੱਖ-ਵੱਖ ਥਾਵਾਂ ਤੋਂ ਹੋ ਕੇ ਆਸੇ-ਪਾਸੇ ਬਚਾਅ ਕਰਦੇ ਹੋਏ ਜਾਂਦੇ ਆ ਤਾਂ ਉਦੋਂ ਤੁਹਾਨੂੰ ਬਹੁਤ ਟਾਈਮ ਲੱਗਦਾ ਹੈ, ਕਿਉਂਕਿ ਤੁਸੀਂ ਪਾਣੀ ਦੀ ਗਹਿਰਾਈ ਵੀ ਦੇਖਣੀ ਹੈ, ਤੁਸੀਂ ਹਾਲਾਤ ਦੇਖਣੇ ਆ, ਸਿਚੁਏਸ਼ਨ ਦੇ ਅਕੋਰਡਿੰਗ ਤੁਸੀਂ ਜਿਹੜਾ ਹੈਗਾ ਕਿਸ਼ਤੀ ਨੂੰ ਲੈ ਕੇ ਜਾਣਾ, ਕਿਉਂਕਿ ਇਹ ਕਿਸ਼ਤੀ ਜਿਹੜੀ ਹੈ ਫਿਰ ਘੱਟ ਪਾਣੀ ਦੇ ਵਿੱਚ ਦਿੱਕਤ ਕਰਦੀ ਹੈ, ਕਿਤੇ ਖੇਤ ਉੱਚੇ ਨੇ, ਕਿਤੇ ਨੀਵੇਂ ਨੇ। ਤਾਂ ਸੰਗਤ ਘਰੇ ਬੈਠੀ ਦਰਸ਼ਨ ਕਰ ਰਹੀ ਹੈ ਜੀ। ਇਸ ਮਰਿਆਦਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਲਿਜਾਏ ਜਾ ਰਹੇ ਨੇ। ਤੁਸੀਂ ਭਾਗਾਂ ਵਾਲਿਓ ਕਿ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਰੈਸਕਿਊ ਦਾ ਤੁਸੀਂ ਬੇਸ਼ੱਕ ਹਿੱਸਾ ਨਹੀਂ ਹੋ, ਪਰ ਤੁਸੀਂ ਇੱਥੇ ਜਦੋਂ ਦਰਸ਼ਨ ਦਿਦਾਰੇ ਕਰ ਰਹੇ ਹੋ ਗੁਰੂ ਸਾਹਿਬ ਦੇ, ਦੇਖੋ ਇਸ ਹੜ੍ਹਾਂ ਦੇ ਪਾਣੀ ਜਿੱਥੇ ਹਰ ਕਿਸੇ ਤੇ ਮਾਰ ਪੈ ਰਹੀ ਹੈ, ਉੱਥੇ ਵੀ ਗੁਰੂ ਸਾਹਿਬ ਦਾ ਓਟ ਆਸਰਾ ਸਾਡੇ ਸਿਰ ਤੇ ਹੈ ਔਰ ਸੰਗਤ ਹੈ ਜਿਹੜੀ, ਔਰ ਕਿਸੇ ਕਿਸਮ ਦੀ ਮਰਿਆਦਾ ਦੇ ਵਿੱਚ ਕੋਈ ਵੀ ਭੰਗੜਾ ਨਾ ਹੋਵੇ। ਤਾਂ ਇਹ ਪਿੰਡ ਦੀਆਂ ਜੋ ਸੜਕਾਂ ਆ ਜਾਂਦੀਆਂ ਉਦੋਂ ਥੋੜਾ ਜਿਹਾ ਕਿਸ਼ਤੀ ਹੌਲੀ ਕਰਨੀ ਪੈਂਦੀ ਹੈ। ਤਾਂ ਇਹ ਇੱਥੋਂ ਫਾਜ਼ਿਲਕਾ ਵਾਲੇ ਪਾਸੇ ਜਿਹੜਾ ਬੰਨ ਹੈ, ਬੰਨ ਤਿੱਕਰ ਲਿਜਾਇਆ ਜਾਵੇਗਾ। ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਮਰਿਆਦਾ ਦੇ ਨਾਲ ਅੱਗੇ ਦੂਸਰੇ ਗੁਰੂ ਘਰ ਦੇ ਵਿੱਚ ਪਵਿੱਤਰ ਸਥਾਨ ਤੇ ਪਹੁੰਚਾਇਆ ਜਾਵੇਗਾ। ਤਾਂ ਗੁਰਦੁਆਰਾ ਬੜੂ ਸਾਹਿਬ ਵਾਲੇ ਬਾਬਾ ਜੀ ਔਰ ਬਾਕੀ ਸੰਗਤ, ਤਾਂ ਤੁਸੀਂ ਮਰਿਆਦਾ ਦੇਖੋ ਕਿਵੇਂ ਦੋ ਕਿਸ਼ਤੀਆਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ। ਔਰ ਯਕੀਨ ਮੰਨਿਓ ਬੇਸ਼ੱਕ ਹੜ੍ਹਾਂ ਦੀ ਸਥਿਤੀ ਹੈ, ਪਰ ਇੱਕ ਬੇਹੱਦ ਰੂਹ ਨੂੰ ਸਕੂਨ ਦੇਣ ਵਾਲੀ ਇਹ ਤਸਵੀਰ ਹੈ ਕਿ ਗੁਰੂ ਮਹਾਰਾਜ ਦੀ ਜਿਵੇਂ ਮਰਿਆਦਾ ਦੇ ਨਾਲ ਗੁਰੂ ਮਹਾਰਾਜ ਨੂੰ ਇੱਥੋਂ ਲਿਜਾਇਆ ਜਾ ਰਿਹਾ।
ਜੀ
ਇੱਕ ਜਦੋਂ ਕਿਸ਼ਤੀ ਨਾਲ ਚੱਲਦੀ ਹੈ, ਲੋਕ ਜਿਹੜੇ ਆਸ-ਪਾਸ ਘਰਾਂ ਦੇ ਵਿੱਚ ਜਦੋਂ
ਠੀਕ ਹੈ, ਠੀਕ ਹੈ ਨਪਿੰਦਰ, ਬਹੁਤ ਸ਼ੁਕਰੀਆ। ਨਪਿੰਦਰ ਬਰਾੜ ਮੇਰੇ ਸਹਿਯੋਗੀ ਇਸ ਵੇਲੇ ਤਸਵੀਰਾਂ ਦਿਖਾ ਰਹੇ ਸੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ ਪੂਰੀ ਮਰਿਆਦਾ ਦੇ ਨਾਲ।